ਅੱਜ ਸਵੇਰੇ ਜੋ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ ਕਿ ਮਸ਼ਹੂਰ ਕਾਮੇਡੀਅਨ ਪ੍ਰੋਫੈਸਰ ਜਸਵਿੰਦਰ ਭੱਲਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਲੰਮੇ ਸਮੇਂ ਤੋਂ ਬਿਮਾਰ ਸੀ, ਬ੍ਰੇਨ ਸਟ੍ਰੋਕ ਹੋਇਆ ਸੀ, ਮੋਹਾਲੀ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਲੁਧਿਆਣਾ ਤੋਂ ਸ਼ੁਰੂ ਹੋ ਕੇ ਜਸਵਿੰਦਰ ਭੱਲਾ ਨੇ ਜੋ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਪਹਿਲਾਂ ਪੀਏਯੂ ਦੇ ਵਿੱਚ ਬਤੌਰ ਪ੍ਰੋਫੈਸਰ ਲੱਗੇ ਰਹੇ, ਦੋ ਹਜ਼ਾਰ ਵੀਹ ਦੇ ਵਿੱਚ ਉੱਥੋਂ ਰਿਟਾਇਰ ਹੁੰਦੇ ਨੇ, ਪਰ ਉਸ ਤੋਂ ਪਹਿਲਾਂ ਉਹ ਇੱਕ ਆਪਣਾ ਵੱਖਰਾ ਮੁਕਾਮ ਵੀ ਹਾਸਲ ਕਰ ਲੈਂਦੇ ਨੇ। ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵਧੀਆ ਕਲਾਕਾਰ, ਸਭ ਤੋਂ ਉੱਤਮ ਕਮੇਡੀਅਨ ਕਲਾਕਾਰ ਬਣੇ, ਜਿਨ੍ਹਾਂ ਦੇ ਡਾਇਲੋਗ ਲੋਕ ਅੱਜ ਵੀ ਚੇਤੇ ਰੱਖਦੇ ਨੇ। ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਬਲੋਂਗੀ ਦੇ ਵਿਖੇ, ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਜੋ ਜਸਵਿੰਦਰ ਭੱਲਾ ਨੂੰ ਸ਼ਰਧਾਂਜਲੀ ਦੇਣਗੇ। ਪਰਿਵਾਰ ਨੂੰ ਮਿਲ ਰਹੇ ਨੇ ਗਿੱਪੀ ਗਰੇਵਾਲ, ਅ, preet harpal, bala mukand sharma, ਜੋ ਪਹਿਲਾਂ ਸ਼ੁਰੂ ਤੋਂ ਉਹਨਾਂ ਦੇ ਨਾਲ ਰਹੇ ਨੇ, ਕਿਉਂਕਿ ਤਕਰੀਬਨ ਉੱਨੀ ਸੌ ਅਠਾਸੀ ਉਨਾਨਵੇਂ ਦੇ ਵਿੱਚ ਜਸਵਿੰਦਰ ਭੱਲਾ ਨੇ ਛਣਕਾਟਾ ਸ਼ੁਰੂ ਕੀਤਾ ਸੀ ਅਤੇ ਬਾਲ ਮੁਕੰਦ ਉਸ ਦੇ ਵਿੱਚ ਅ, ਭਤੀਜੇ ਦਾ ਰੋਲ ਕਰਦੇ ਸੀ, ਤਾਂ ਉਹਨਾਂ ਦੇ ਨਾਲ ਸ਼ੁਰੂ ਤੋਂ ਰਹੇ ਨੇ। ਛਣਕਾਟਾ ਜੋ ਪਹਿਲਾਂ ਅ, ਇੱਕ ਤੰਜ ਕੱਸਦੇ ਹੁੰਦੇ ਸੀ ਜਸਵਿੰਦਰ ਭੱਲਾ, ਆਪਣੇ ਤੰਜਾਂ ਦੇ ਨਾਲ ਪੂਰੇ ਹਾਲਾਤ ਬਿਆਨ ਕਰ ਜਾਂਦੇ ਸੀ, ਤਾਂ ਬਾਲ ਮੁਕੰਦ ਸ਼ਰਮਾ ਉਦੋਂ ਤੋਂ ਉਹਨਾਂ ਦੇ ਨਾਲ ਰਹੇ ਨੇ। ਤੇ ਹੁਣ ਬਾਲ ਮੁਕੰਦ ਸ਼ਰਮਾ ਦਾ ਕਹਿਣਾ ਹੈ ਕਿ ਸਾਡਾ ਸਾਰਾ ਪਰਿਵਾਰ ਰੋਈ ਜਾਂਦਾ ਹੈ ਜਿਵੇਂ ਘਰ ਆਪਣਾ ਉਜੜਿਆ ਹੋਵੇ, ਕਿਉਂਕਿ ਸ਼ੁਰੂ ਤੋਂ ਸਾਥ ਰਹੇ ਨੇ, ਹੁਣ ਵੀ ਅ, ਸਾਥ ਰਹਿੰਦੇ ਸੀ, ਪਰ ਹੁਣ ਜਿਸ ਤਰੀਕੇ ਨਾਲ ਜਸਵਿੰਦਰ ਭੱਲਾ ਸਭ ਨੂੰ ਅਲਵਿਦਾ ਆਖਦੇ ਨੇ, ਉਸ ਤੋਂ ਬਾਅਦ ਜੋ ਉਹਨਾਂ ਦੇ ਚਾਹਣ ਵਾਲੇ ਆ ਉਹਨਾਂ ਨੂੰ ਦੁੱਖ ਲੱਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਮਿਲਣ ਲਈ ਵੱਖ-ਵੱਖ ਸ਼ਖਸੀਅਤਾਂ ਉਹਨਾਂ ਦੇ ਘਰ ਪਹੁੰਚ ਰਹੀਆਂ ਨੇ।
ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਹੈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂਗੇ ਕਹਿੰਦੇ।
ਗਿੱਪੀ ਜੀ, ਤੁਸੀਂ
ਕਲਾਕਾਰ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ, ਬਟ ਭੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਲੈ ਕੇ ਪਰਦੇ 'ਤੇ ਆਉਂਦੇ ਸੀਗੇ, ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ। ਕਦੀ ਕਦੀ ਵੀ ਮਾਯੂਸੀ, ਉਦਾਸੀ, ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਮੈਂ ਚਿਹਰੇ 'ਤੇ ਨਹੀਂ ਦੇਖੀ, ਉਹਨਾਂ ਦੇ ਹਾਵ ਭਾਵ 'ਚ ਨਹੀਂ ਕਦੀ ਦੇਖੀ ਔਰ ਕਦੀ ਮੈਂ ਉਹਨਾਂ ਨੂੰ ਲੈਟ ਡਾਊਨ ਨਹੀਂ ਕਰਦੇ ਕਿਸੇ ਨੂੰ ਵੇਖਿਆ। ਆਪਣੇ ਨਾਲ ਦੇ ਸਾਰੇ ਜਿਹੜੇ ਜੂਨੀਅਰ ਸੀਨੀਅਰ ਆਰਟਿਸਟ ਉਹਨਾਂ ਸਾਰਿਆਂ ਨੂੰ, ਔਰ ਕੋਈ ਵੀ ਰੋਲ ਉਹਨਾਂ ਨੂੰ ਆਫਰ ਕਰਨਾ, ਉਹਨਾਂ ਨੇ ਕਹਿਣਾ ਠੀਕ ਹੈ ਮੈਂ ਕਰੂੰਗਾ। ਉਹਨਾਂ ਨੇ ਸੰਜੀਦਾ ਕਰੈਕਟਰ ਵੀ ਕੀਤੇ ਔਰ ਜਦੋਂ ਉਹਨਾਂ ਦਾ ਛਣਕਾਟਾ ਹੁੰਦਾ ਸੀ, ਛਣਕਾਟੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਜਿਹੜੀਆਂ ਸਾਡੇ ਸਮਾਜ ਦੀਆਂ ਕੁਰੀਤੀਆਂ ਸੀਗੀਆਂ ਉਹਨਾਂ ਨੂੰ ਵੀ ਉਹਨਾਂ ਨੇ ਅ, ਬੜੇ ਬਾਖੂਬੀ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਆਂਦਾ। ਸੋ ਭੱਲਾ ਸਾਹਿਬ ਹਮੇਸ਼ਾ ਜ਼ਿੰਦਾ ਰਹਿਣਗੇ। ਅੱਜ ਉਹਨਾਂ ਦੀ ਅ, ਸਰੀਰ ਚਾਹੇ ਸਾਡੇ 'ਚ ਨਹੀਂ ਆ, ਬਟ ਉਹ ਉਹਨਾਂ ਦੇ ਕੰਮਾਂ ਦੇ ਨਾਲ, ਉਹਨਾਂ ਦੀ ਉਹਨਾਂ ਦੀ ਜੋ ਸਾਨੂੰ ਦੇ ਕੇ ਗਏ ਨੇ, ਉਹਨਾਂ ਚੀਜ਼ਾਂ ਦੇ ਨਾਲ ਸਾਡੇ ਸਾਡੇ ਜ਼ਿੰਦਾ ਰਹਿ।
ਵੀ ਪਤਾ ਸੀ ਇੰਨੇ ਬਿਮਾਰ ਨੇ ਵੀ ਇੰਨੀ ਜਲਦੀ ਛੱਡ ਕੇ ਚਲੇ ਜਾਣਗੇ, ਕੋਈ ਖਾਸ?
ਨਹੀਂ, ਬਹੁਤ ਮੈਂ ਤੇ ਬਹੁਤ ਛੋਟੀ ਉਮਰ ਮੰਨਦਾ ਜੀ, ਸੱਠ ਪੈਂਹਠ ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ। ਮੈਂ ਬਸ ਇਹੀ ਕਹਿਣਾ ਕਿ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ, ਬਹੁਤ ਨਿਵਾਜਿਆ, ਬਹੁਤ ਉਮਦਾ ਆਰਟਿਸਟ ਸੀਗੇ, ਬਹੁਤ ਟੈਲੈਂਟਡ ਆਰਟਿਸਟ ਸੀਗੇ, ਬਸ ਜੇ ਨਹੀਂ ਉਹਨਾਂ ਨੂੰ ਦਿੱਤੀ ਪਰਮਾਤਮਾ ਨੇ ਤੇ।
ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਭਰੀ ਘੜੀ ਆ, ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ 'ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਥੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ ਅਠਤਾਲੀ ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ, ਦੋ ਹਜ਼ਾਰ ਚਾਰ ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ ਦੋ ਹਜ਼ਾਰ ਚਾਰ ਨਵੰਬਰ ਦੇ ਵਿੱਚ ਅਸੀਂ ਡੀ ਐਮ ਸੀ ਲੁਧਿਆਣਾ 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜ੍ਹਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ ਸੰਜੇ ਦੱਤ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕੀ ਕਹਿੰਦੀ ਮੈਂ ਬਚ ਗਿਆ, ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਹੈ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂ ਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸ਼ਰਮਾ ਸਾਹਿਬ ਇੱਕ ਉਹਨਾਂ।
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ।